ਗੱਲ ਕਰਾਂਗੇ ਅੱਜ 5D ਬਾਰੇ, ਪੰਜਵੀਂ ਡਿਮੈਂਸ਼ਨ 'ਚ ਜਿਹੜੀ ਆਪਣੀ ਧਰਤੀ shift ਕਰਨ ਡਈ ਆ ਉਹਦੇ ਬਾਰੇ। ਆਪਣੀ ਧਰਤੀ ਤੀਸਰੀ ਡਿਮੈਂਸ਼ਨ ਹੈ ਅਤੇ ਤੀਸਰੀ ਡਿਮੈਂਸ਼ਨ ਤੋਂ ਪੰਜਵੀਂ ਡਿਮੈਂਸ਼ਨ 'ਚ shift ਕਰਨ ਡਈ ਹੈ। ਅਤੇ ਜਿਸ ਤਰ੍ਹਾਂ ਬਾਅਦ ਦੇ ਵਿੱਚ ਆਪਣਾ ਸੰਸਾਰ ਹੋਊਗਾ ਉਹ ਕਿਹੋ ਜਿਹਾ ਹੋਊਗਾ, ਇਹ shift ਕਿਵੇਂ ਕਰੂਗੀ, ਇਸ ਵੀਡੀਓ 'ਚ ਇਹਦੇ ਬਾਰੇ ਗੱਲ ਕਰਨੀ ਹੈ। ਪੰਜਵੀਂ ਡਿਮੈਂਸ਼ਨ ਜਿਹੜੀ ਧਰਤੀ ਆ, ਉਸ ਡਿਮੈਂਸ਼ਨ ਜਿਹੜੀ ਆ ਉਹ ਫਰੀਕੁਐਂਸੀ ਬਹੁਤ ਹਾਈ ਹੈ। ਜਿਸ ਫਰੀਕੁਐਂਸੀ ਦੇ ਅੰਦਰ ਅਸੀਂ ਜਾਣਾ ਹੈ ਅਤੇ ਜਦੋਂ ਸਾਡੀ ਫਰੀਕੁਐਂਸੀ ਕਲੈਕਟਿਵ ਉਨੀ ਜ਼ਿਆਦਾ ਹੋ ਗਈ, ਜਿਵੇਂ ਜਿਵੇਂ ਆਪਣੀ ਫਰੀਕੁਐਂਸੀ ਵਧੀ ਅਤੇ ਸਾਰਿਆਂ ਦੀ ਫਰੀਕੁਐਂਸੀ ਵਧੀ, ਉਹਦੇ ਨਾਲ ਫਿਰ ਹੌਲੀ ਹੌਲੀ ਇਹ ਬਦਲਾਅ ਹੋ ਕੇ ਅਤੇ ਉਸ ਲੈਵਲ ਤੱਕ ਜਾਈ ਜਾਣਾ ਉਹ ਪੰਜਵੀਂ ਡਿਮੈਂਸ਼ਨ ਤੱਕ। ਅਤੇ ਹੁਣ ਪੰਜਵੀਂ ਡਿਮੈਂਸ਼ਨ 'ਚ ਕੀ ਆ ਇਹਦੀ ਇਸ ਵੀਡੀਓ 'ਚ ਇਹ ਦੇਖਾਂਗੇ। ਹੁਣ ਪੰਜਵੀਂ ਡਿਮੈਂਸ਼ਨ 'ਚ ਜਿੰਨਾ ਹੀ ਅਸੀਂ ਵਧੀਆ ਸੋਚ ਸਕਦੇ ਹਾਂ ਉਨਾ ਵਧੀਆ ਹੈ। ਜਿਵੇਂ ਮੰਨ ਲਓ ਉਸ ਦੇ ਅੰਦਰ ਜਿਵੇਂ ਹੁਣ ਹਵਾ, ਪਾਣੀ, ਖਾਣਾ ਆਪਣਾ ਕਿੰਨਾ ਪ੍ਰਦੂਸ਼ਿਤ ਆ, ਅਤੇ ਉਸ ਡਿਮੈਂਸ਼ਨ ਦੇ ਅੰਦਰ ਹਵਾ ਪੂਰੀ ਸਾਫ਼ ਆ, ਪਾਣੀ ਪੂਰਾ ਸਾਫ਼ ਆ ਅਤੇ ਖਾਣਾ ਵੀ ਬਹੁਤ ਵਧੀਆ ਹੈ। ਵੈਸੇ ਤਾਂ ਉਸ ਥਾਂ 'ਤੇ ਖਾਣੇ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਸਾਡੇ ਸਰੀਰ ਨੂੰ ਜਿਵੇਂ ਅਸੀਂ ਖਾਣਾ ਹੁਣ ਖਾਂਦੇ ਹਾਂ, ਹੁਣ ਇਹ ਖਾਣਾ ਖਾਂਦੇ ਹਾਂ ਅਤੇ ਜੇ ਨਾ ਖਾਵਾਂਗੇ ਤਾਂ ਅਸੀਂ ਮਰ ਜਾਂਗੇ। ਪਰ ਉਸ ਡਿਮੈਂਸ਼ਨ ਦੇ ਅੰਦਰ ਆਪਣੇ ਸਰੀਰ ਹੀ ਇਸ ਤਰ੍ਹਾਂ ਦਾ ਹੋਣਾ ਵਾ ਕਿ ਕਿਉਂਕਿ ਹੌਲੀ ਹੌਲੀ ਬਦਲਾਅ ਹੋਣਾ ਵਾ, ਇੱਕਦਮ ਨਹੀਂ ਇੱਦਾਂ ਹੋ ਜਾਣਾ, ਹੌਲੀ ਹੌਲੀ ਸਾਡਾ ਸਰੀਰ ਬਦਲਾਅ ਹੋ ਜਾਣਾ, ਜਿਹਦੇ ਵਿੱਚ ਉਸ ਡਿਮੈਂਸ਼ਨ ਦੇ ਅੰਦਰ ਸਾਨੂੰ ਖਾਣੇ ਦੀ ਜ਼ਰੂਰਤ ਹੀ ਨਹੀਂ ਪੈਣੀ। ਅਸੀਂ ਖਾਣਾ ਬਸ ਖਾਵਾਂਗੇ, ਸਾਡਾ ਮਨ ਕਰਦਾ ਫਿਰ, ਜੇ ਮਤਲਬ ਸਾਨੂੰ ਇਹ ਨਹੀਂ ਵੀ ਖਾਵਾਂਗੇ ਨਾ ਤਾਂ ਅਸੀਂ ਭੁੱਖੇ ਰਹਿ ਜਾਂਗੇ ਤਾਂ ਅਸੀਂ ਮਰ ਜਾਂਗੇ, ਇਹ ਇੱਦਾਂ ਨਹੀਂ ਹੈ। ਅਤੇ ਹੌਲੀ ਹੌਲੀ ਤੁਸੀਂ ਹੁਣ ਵੀ ਦੇਖਿਆ ਹੋਊਗਾ, ਬਹੁਤ ਸਾਰੇ ਲੋਕ ਵੇਖੋਗੇ ਵੀ ਹੁਣ ਜੋ 4-5 ਸਾਲ ਪਹਿਲਾਂ ਜਿਵੇਂ ਭੁੱਖ ਲੱਗਦੀ ਸੀ, ਉਸ ਦੇ ਹਿਸਾਬ ਨਾਲ ਹੁਣ ਕੁਝ ਲੋਕਾਂ ਦਾ ਭੁੱਖ ਵੀ ਹੁਣ ਘੱਟ ਗਈ ਹੋਊਗੀ। ਹੋ ਸਕਦਾ ਦਿਨ ਦੇ ਅੰਦਰ ਇੱਕ ਜਾਂ ਦੋ ਵਾਰੀ ਖਾਣਾ ਖਾਂਦੇ ਹੋਣ, ਜੋ ਪਹਿਲਾਂ 3-4 ਵਾਰੀ ਖਾਂਦੇ ਸੀ। ਅਤੇ ਹੌਲੀ ਹੌਲੀ ਇਹ ਭੁੱਖ ਘੱਟਦੀ ਜਾਣੀ, ਘੱਟਦੀ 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 ਕਰਕੇ ਭੁੱਖ ਇੱਕ ਟਾਈਮ ਆਉਣਾ ਵੀ ਸਾਨੂੰ ਭੁੱਖ, ਸਾਨੂੰ ਜ਼ਰੂਰਤ ਹੀ ਨਹੀਂ ਪੈਣੀ ਖਾਣੇ ਦੀ। ਫਿਰ ਇਹ ਖਾਣਾ ਬਸ ਇਸ ਕਰਕੇ ਖਾਵਾਂਗੇ ਜੇ ਸਾਡਾ ਮਨ ਕਰਦਾ ਹੋਵੇ। ਉਸ ਡਿਮੈਂਸ਼ਨ ਇੱਦਾਂ ਦੀ ਹੈ। ਹੁਣ ਉਸ ਦੇ ਅੰਦਰ ਸ਼ਾਂਤੀ ਹੈ। ਸ਼ਾਂਤੀ ਜਿਹੜੀ ਆ ਆਪਣਾ ਨੇਚਰ ਹੈ, ਮੂਲ ਸਰੂਪ ਹੈ ਆਪਣਾ। ਅਤੇ ਜੋ ਅਸੀਂ ਭੁੱਲ ਕੇ ਜਾਂ ਕਹਿ ਲਓ ਕਿ ਇਸ ਸਿਮੂਲੇਸ਼ਨ ਦੇ ਅੰਦਰ, ਧਰਤੀ ਦੇ ਅੰਦਰ ਅਸੀਂ ਜਿਹੜਾ ਜਨਮ ਲਿਆ ਸੀ, ਆਪਣੇ ਤੋਂ ਉਲਟ ਐਕਸਪੀਰੀਅੰਸ ਕਰਨ ਦੇ ਲਿਆ ਸੀ। ਹੁਣ ਦੁਬਾਰਾ ਜਦੋਂ ਉੱਥੇ ਜਾਣ ਡੇ ਹਾਂ ਤਾਂ ਫਿਰ ਉਹ ਸ਼ਾਂਤੀ ਨੂੰ ਅਸੀਂ ਐਕਸਪੀਰੀਅੰਸ ਕਰਾਂਗੇ। ਅਤੇ ਹੌਲੀ ਹੌਲੀ ਜਿਹੜੀ ਸ਼ਾਂਤੀ ਆਪਣੇ ਅੰਦਰ ਆ ਉਹ ਵੱਧਦੀ ਜਾਊਗੀ। ਉਹ ਦਿਨ ਦੇ ਅੰਦਰ ਆਪਣਾ ਸਮਾਂ ਵੱਧਦਾ ਜਾਊਗਾ, ਜਿਵੇਂ ਜਿਵੇਂ ਆਪਣਾ ਚੇਤਨਾ ਦਾ ਪੱਧਰ ਵੀ ਵੱਧਦਾ ਜਾਊਗਾ। ਅਤੇ ਉਸ ਡਿਮੈਂਸ਼ਨ ਦੇ ਅੰਦਰ ਜਿਹੜਾ ਆਧਾਰ ਆ, ਪ੍ਰੇਮ ਆ। ਹੁਣ ਪ੍ਰੇਮ ਹੈ ਜਿਹੜਾ, ਹੁਣ ਪ੍ਰੇਮ ਜਿਹੜਾ ਅਸੀਂ ਸਮਝਦੇ ਹਾਂ ਵੀ ਆਪਣਾ ਜਿਵੇਂ ਆਪਣਾ ਪ੍ਰੇਮ ਬਸ ਆਪਣੇ ਪਰਿਵਾਰ ਦੇ ਨਾਲ ਅਤੇ ਆਪਣੇ ਧਰਮ ਜਾਤ ਦੇ ਲੋਕਾਂ ਦੇ ਨਾਲ, ਆਪਣੇ ਦੇਸ਼ ਦੇ ਨਾਲ। ਹੁਣ ਉਹ ਜਿਹੜਾ ਪ੍ਰੇਮ ਹੈ ਸਭ ਦੇ ਨਾਲ ਪ੍ਰੇਮ ਹੈ। ਉਹ ਪ੍ਰੇਮ ਦਾ ਬਿਨਾਂ ਕੋਈ ਕਾਰਨ ਦੇ ਕਰਕੇ ਪ੍ਰੇਮ ਹੈ। ਇਹ ਨਹੀਂ ਵੀ ਕੋਈ ਕਾਰਨ ਹੋਣਾ ਚਾਹੀਦਾ ਕਿਸੇ ਨਾਲ ਪ੍ਰੇਮ ਕਰਨ ਦਾ, ਉਹ ਬਸ ਕਾਰਨ ਹੈ। ਇਹ ਨਹੀਂ ਵੀ ਸਾਨੂੰ ਹੋਰ ਸਾਹਮਣੇ ਵਾਲੇ ਕੋਲੋਂ ਕੁਝ ਚਾਹੀਦਾ ਉਹ ਪ੍ਰੇਮ, ਉਹ ਨਹੀਂ, ਬਸ ਪ੍ਰੇਮ, ਬਸ ਪਿਆਰ ਹੀ ਪਿਆਰ। ਹੁਣ ਉਹ ਜਿਹੜਾ ਪਿਆਰ ਆ ਉਹ ਅੱਖਾਂ ਦੇ ਦੁਆਰਾ ਸਾਨੂੰ ਵੀ ਦਿਖੂਗਾ ਬਾਕੀਆਂ ਲਈ ਅਤੇ ਬਾਕੀਆਂ ਦਾ ਸਾਨੂੰ ਵੀ ਦਿਖੂਗਾ। ਅਤੇ ਇਹ ਹੌਲੀ ਹੌਲੀ ਬਦਲਾਅ ਆਉਣੇ ਆ ਅਤੇ ਖੁਸ਼ੀ ਬਹੁਤ ਜ਼ਿਆਦਾ ਹੋਵੇਗੀ, ਮਤਲਬ ਵੀ ਹਰੇਕ ਚੀਜ਼ ਨੂੰ ਬੜਾ ਜ਼ਿਆਦਾ ਇੰਜੋਏ ਕਰਨਾ ਅਤੇ ਖੁਸ਼ ਰਹਿਣਾ। ਅਤੇ ਹੋਰ ਟੈਲੀਪੈਥਿਕ ਕਮਿਊਨੀਕੇਸ਼ਨ ਵੀ ਹੋਊਗੀ, ਜਿਵੇਂ ਅਸੀਂ ਸੋਚਦੇ ਹਾਂ ਦਿਮਾਗ ਤੋਂ ਦਿਮਾਗ ਤੱਕ ਅਸੀਂ ਸੋਚਦੇ ਹਾਂ। ਜਿਵੇਂ ਹੁਣ ਇਹ ਬੋਲਣ ਦੇ ਲਈ ਸਾਨੂੰ ਬੋਲ ਵਰਤਣੇ ਪੈਂਦੇ ਆ, ਭਾਸ਼ਾ ਦੀ ਲੋੜ ਪੈਂਦੀ ਆ।
ਅਤੇ ਉਸ ਡਿਮੈਂਸ਼ਨ ਦੇ ਅੰਦਰ ਅਸੀਂ ਹੋਰ ਕਿਸੇ ਨਾਲ ਗੱਲ ਕਰਨੀ ਹੈ ਤਾਂ ਜੋ ਸੋਚਦਾ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਣਾ, ਜੋ ਅਸੀਂ ਸੋਚਦੇ ਉਹਨੂੰ ਵੀ ਉੱਥੇ ਪਤਾ ਲੱਗ ਜਾਣਾ ਬਿਨਾਂ ਕਿਸੇ ਬੋਲਾਂ ਦੇ। ਅਤੇ ਇਹ ਟੈਲੀਪੈਥਿਕ ਕਮਿਊਨੀਕੇਸ਼ਨ ਇਹ ਥੋੜ੍ਹਾ ਥੋੜ੍ਹਾ ਜਿਹੜਾ ਵਾ ਕਈ ਲੋਕਾਂ ਨੂੰ ਪਹਿਲਾਂ ਹੀ ਹੋਣਾ ਸ਼ੁਰੂ ਹੋ ਗਿਆ ਵਾ। ਜਿਵੇਂ ਆਉਣ ਵਾਲੇ ਸਮੇਂ 'ਤੇ ਕੁਝ ਹੋਣਾ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਂਦਾ ਵਾ। ਅਤੇ ਜਿਵੇਂ ਕੋਈ ਕਿਸੇ ਨੇ ਕਿਸੇ ਨਾਲ ਸਾਡੇ ਕੋਲ ਆਉਣਾ ਹੁੰਦਾ ਤਾਂ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਉਹਨੇ ਆਉਣਾ ਜਾਂ ਫੋਨ ਕਰਨਾ ਅਤੇ ਕੋਈ ਘਟਨਾ ਹੋਣੀ ਹੁੰਦੀ ਉਹਨੂੰ ਪਹਿਲਾਂ ਪਤਾ ਲੱਗ ਜਾਂਦੀ। ਇਹ ਟੈਲੀਪੈਥਿਕ ਕਮਿਊਨੀਕੇਸ਼ਨ ਹੈ, ਇਹ ਹੌਲੀ ਹੌਲੀ ਵੱਧਦੀ ਜਾਣੀ ਹੈ। ਅਤੇ ਉਹ ਬਸ ਸਾਨੂੰ ਫਰੀਕੁਐਂਸੀ ਉਸ ਦੇ ਨਾਲ ਮੈਚ ਹੋਣੀ ਚਾਹੀਦੀ ਹੈ ਅਤੇ ਜਿਹਦੇ ਲਈ ਉਹ ਸਾਹਮਣੇ ਵਾਲੇ ਦੀ ਹੋਣੀ ਚਾਹੀਦੀ ਹੈ, ਜਿਹਦੇ ਕਰਕੇ ਦੋਵੇਂ ਕਮਿਊਨੀਕੇਟ ਕਰ ਸਕਦੇ, ਗੱਲ ਕਰ ਸਕਦੇ। ਅਤੇ ਉਸ ਡਿਮੈਂਸ਼ਨ ਦੇ ਅੰਦਰ ਭਰਪੂਰਤਾ ਹੀ ਅਬੰਡੈਂਸ ਹੈ। ਭਰਪੂਰਤਾ ਯਾਨੀ ਕਿ ਜਿੰਨੀ ਜ਼ਰੂਰਤ ਹੈ ਸਾਨੂੰ ਉਹਦੇ ਨਾਲੋਂ ਜ਼ਿਆਦਾ ਵੀ। ਹੁਣ ਜਿਹੜਾ ਵੀ ਕੋਈ ਵੀ ਕੰਮ ਕਰਦੇ ਹਾਂ, ਕਮਾਈ ਲਈ ਕਰਦੇ ਹਾਂ, ਉਹ ਪੈਸੇ ਲਈ ਕਰਦੇ ਹਾਂ, ਕਿਉਂਕਿ ਪੈਸੇ ਨਾਲ ਸਾਡਾ ਸਾਰਾ ਕੰਮ ਚੱਲਦਾ। ਹੁਣ ਜੇ ਜਿੰਨੀ ਜ਼ਰੂਰਤ ਹੈ ਸਾਨੂੰ ਜੇ ਉੱਦਾਂ ਹੀ ਆਈ ਜਾਏ ਬਿਨਾਂ ਕਿਸੇ ਕੋਈ ਕੰਮ ਕਰਨ ਦੇ, ਤਾਂ ਫਿਰ ਤਾਂ ਸਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਹੈ। ਅਤੇ ਵੈਸੇ ਵੀ ਉਸ ਡਿਮੈਂਸ਼ਨ ਦੇ ਅੰਦਰ ਅਸੀਂ ਜੋ ਸੋਚਾਂਗੇ ਉਹ ਹੀ ਪ੍ਰਗਟ ਹੋਈ ਜਾਣੇ ਆ, ਕਿਉਂਕਿ ਉਹ ਥੋਟ ਜਿਹੜੇ ਆ ਜੋ ਵੀ ਸੋਚਾਂਗੇ ਉਸ ਵੇਲੇ ਪ੍ਰਗਟ ਹੋਈ ਜਾਣਾ। ਫਿਰ ਸਾਨੂੰ ਕੋਈ ਕੰਮ ਕਰਨ ਦੀ ਜ਼ਰੂਰਤ ਕੀ ਹੈ ਕੋਈ ਚੀਜ਼ ਪਾਉਣ ਦੇ ਲਈ? ਅਤੇ ਇਸ ਯੂਨੀਵਰਸ ਦੇ ਅੰਦਰ ਆਪਣੇ ਆਪ ਹੀ ਜਿੰਨੀ ਜ਼ਰੂਰਤ ਹੈ ਸਾਨੂੰ ਉਹ ਆਪਣੇ ਆਪ ਪੂਰੀ ਹੋਈ ਜਾਣੀ ਹੈ। ਜਿਹੜਾ ਸਾਡਾ ਆਪਣਾ ਅੰਦਰੋਂ ਆ ਕਿ ਬਹੁਤ ਸਾਰਾ ਸਾਡੇ ਕੋਲ ਹੋਣਾ ਚਾਹੀਦਾ, ਬਹੁਤ ਸਾਰਾ ਪੈਸਾ ਰੱਖ ਲਓ, ਬਹੁਤ ਸਾਰਾ ਖਾਣਾ ਇਕੱਠਾ ਕਰਕੇ ਰੱਖ ਲਓ, ਇਹ ਡਿਮੈਂਸ਼ਨ ਉੱਦਾਂ ਨਹੀਂ ਆ। ਇਹ ਜਿੰਨੀ ਜ਼ਰੂਰਤ ਆ ਉਹਨੂੰ ਆਉਣ ਆਪਣੇ ਆਪ ਹੀ ਆਈ ਜਾਣੀ ਹੈ। ਅਤੇ ਬਸ ਉਹਦੇ ਲਈ ਸਾਨੂੰ ਉਸ ਫਰੀਕੁਐਂਸੀ ਦੇ ਅੰਦਰ ਆਉਣਾ ਪੈਣਾ, ਆਪਣੇ ਆਪ ਹੀ ਜ਼ਿੰਦਗੀ ਦੇ ਅੰਦਰ ਉਹ ਸਾਰੀ ਚੀਜ਼ਾਂ ਆਈ ਜਾਣੀਆਂ, ਉਹ ਲੋਕ ਆਈ ਜਾਣੇ। ਅਤੇ ਅਬੰਡੈਂਸ ਦਾ ਮਤਲਬ ਇਹ ਨਹੀਂ ਵੀ ਪੈਸਾ, ਸਾਡੇ ਕੋਲ ਸਮਾਂ ਵੀ ਬਹੁਤ ਜ਼ਿਆਦਾ ਹੋਣਾ, ਸਮਾਂ ਵੀ ਭਰਪੂਰ ਹੋਣਾ, ਸਾਡੇ ਕੋਲੋਂ ਖਾਣਾ ਵੀ ਭਰਪੂਰ ਹੋਣਾ, ਜਿੰਨੀ ਜ਼ਰੂਰਤ ਉਹਨੂੰ ਆਈ ਜਾਣੀ। ਅਤੇ ਹਰੇਕ ਚੀਜ਼ ਦੇ ਅੰਦਰ ਭਰਪੂਰਤਾ, ਸ਼ਾਂਤੀ ਵੀ ਬਹੁਤ ਜ਼ਿਆਦਾ ਸਮੇਂ ਤੱਕ, ਸਭ ਕੁਝ ਹੀ ਜ਼ਿਆਦਾ ਤੋਂ ਜ਼ਿਆਦਾ, ਜਿੰਨਾ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਵੀ ਅਤੇ ਜਿੰਨੀ ਜ਼ਰੂਰਤ ਹੈ ਸਾਨੂੰ ਉਹ ਸਭ ਕੁਝ ਸਾਨੂੰ ਆਈ ਜਾਣੀ। ਇਹ ਭਰਪੂਰਤਾ ਵਾ, ਇਹ ਪੰਜਵੀਂ ਡਿਮੈਂਸ਼ਨ। ਅਤੇ ਇਹ ਵੀ ਸਾਡਾ ਨੇਚਰ ਹੀ ਜੋ ਅਸੀਂ ਭੁੱਲ ਕੇ ਇਸ ਧਰਤੀ 'ਤੇ ਜਨਮ ਲਿਆ ਉਲਟ ਐਕਸਪੀਰੀਅੰਸ ਕਰਨ ਦੇ ਲਈ, ਜੋ ਆਪਣਾ ਨੇਚਰ ਹੀ। ਅਤੇ ਆਪਣੀ ਜਿਹੜੀ ਹੁਣ ਇਹ ਜਾਨਵਰਾਂ ਨੂੰ ਅਸੀਂ ਇਸ ਕਰਕੇ ਰੱਖਦੇ ਹਾਂ ਕਿ ਸਾਨੂੰ ਜ਼ਰੂਰਤ ਹੁੰਦੀ ਹੈ ਖਾਣੇ ਦੀ, ਜਿਵੇਂ ਮੱਝਾਂ ਗਾਵਾਂ ਅਸੀਂ ਤਾਂ ਰੱਖਦੇ ਹਾਂ ਕਿ ਉਹਨਾਂ ਦਾ ਦੁੱਧ ਚਾਹੀਦਾ ਅਤੇ ਦੁੱਧ ਤੋਂ ਬਾਕੀ ਚੀਜ਼ਾਂ ਬਣਦੀਆਂ। ਅਤੇ ਜਾਂ ਕੋਈ ਜਾਨਵਰ ਰੱਖਦੇ ਹਾਂ ਵੀ ਉਹਨੂੰ ਸਿੱਧਾ ਹੀ ਖਾਣਾ ਹੁੰਦਾ, ਉਹਦਾ ਮਾਸ ਖਾਣਾ ਹੁੰਦਾ। ਅਤੇ ਇਹ ਕਿਉਂਕਿ ਅਸੀਂ ਜਾਨਵਰ ਇਸ ਕਰਕੇ ਰੱਖਦੇ ਹਾਂ ਅਤੇ ਖਾਣੇ ਦੇ ਲਈ, ਜਾਂ ਫਿਰ ਜਾਨਵਰ ਅਸੀਂ ਵੇਚਣੇ ਹੁੰਦੇ ਆ ਪੈਸਿਆਂ ਦੇ ਲਈ, ਤਾਂ ਉਹ ਵੀ ਉਹਨਾਂ ਦੀ ਜ਼ਰੂਰਤ ਲਈ ਹੁੰਦੇ ਆ। ਅਤੇ ਪਰ ਆਉਣ ਵਾਲੇ ਟਾਈਮ 'ਤੇ ਜਿਹੜੇ ਜਾਨਵਰ ਹੋਣੇ ਜਿਵੇਂ ਜੰਗਲ ਦੇ ਅੰਦਰ ਹੁੰਦੇ ਆ ਨੋਰਮਲ, ਤਾਂ ਉਸੇ ਤਰ੍ਹਾਂ ਸਾਰੇ ਆਲੇ ਦੁਆਲੇ ਜਾਨਵਰ ਹੋਣੇ ਆ। ਤੋਂ ਬਾਅਦ ਸਾਡੇ ਨਾਲ ਪਿਆਰ ਦੇ ਨਾਲ ਰਹਿਣਾ ਵਾ, ਜਿਵੇਂ ਪਿਆਰ ਦੇ ਨਾਲ ਜੰਗਲ ਦੇ ਅੰਦਰ ਜਾਨਵਰ ਰਹਿੰਦੇ ਆ, ਉਸੇ ਤਰ੍ਹਾਂ ਬਹੁਤ ਜ਼ਿਆਦਾ ਪਿਆਰ ਦੇ ਨਾਲ ਉਹਨਾਂ ਸਾਡੇ ਨਾਲ ਰਹਿਣਾ ਵਾ। ਕਿਉਂਕਿ ਸਾਡੀ ਯਾਨੀ ਕਿ ਡਿਪੈਂਡੈਂਸੀ ਨਹੀਂ ਹੋਣੀ ਵੀ ਉਹਦੇ ਤੋਂ ਸਾਨੂੰ ਕੁਝ ਚਾਹੀਦਾ ਵਾ, ਉਹ ਬਸ ਹੋਣੇ ਆ ਇਸ ਨੇਚਰ ਦੇ ਅੰਦਰ। ਅਤੇ ਉਹਨਾਂ ਦਾ ਵੀ ਪਿਆਰ ਹੋਣਾ, ਸਾਡਾ ਵੀ ਉਹਨਾਂ ਦੇ ਪ੍ਰਤੀ ਪਿਆਰ ਹੋਣਾ ਵਾ। ਅਤੇ ਅਸੀਂ ਸੋਚ ਨਹੀਂ ਸਕਦੇ ਉਹਨਾਂ ਤੋਂ ਯਾਨੀ ਕਿ ਕੁਝ ਲੈਣ ਦੇ ਲਈ, ਅਤੇ ਉਹਨਾਂ ਦਾ ਵੀ ਸਾਡੇ ਪ੍ਰਤੀ ਪਿਆਰ ਹੋਣਾ ਵਾ। ਇਸ ਤਰ੍ਹਾਂ ਜਾਨਵਰ ਹੋਣਗੇ ਪੰਜਵੀਂ ਡਿਮੈਂਸ਼ਨ ਦੇ ਅੰਦਰ। ਹੁਣ ਤਾਂ ਅਸੀਂ ਇੱਦਾਂ ਵਾ ਵੀ ਅਸੀਂ ਆਪਣੇ ਆਪ ਨੂੰ ਆਖਦੇ ਹਾਂ ਵੀ ਅਸੀਂ ਵੱਡੇ ਹਾਂ ਜਾਂ ਬਾਕੀ ਨਿੱਕੇ, ਜਾਂ ਅਸੀਂ ਨਿੱਕੇ ਹਾਂ ਬਾਕੀ ਕੁਝ ਵੱਡਾ ਵਾ, ਜਾਂ ਯਾਨੀ ਕਿ ਜਿਹੜਾ ਫਰਕ ਆ, ਜਿਵੇਂ ਧਰਮ ਸਾਡਾ ਵੱਡਾ ਵਾ, ਬਾਕੀ ਦੇ ਧਰਮ ਨਿੱਕੇ ਆ, ਅਤੇ ਸਾਡੀ ਜਾਤ ਵੱਡੀ ਆ, ਸਾਡਾ ਦੇਸ਼ ਵੱਡਾ ਵਾ, ਉਸ ਥਾਂ 'ਤੇ ਉੱਤੇ ਸਭ ਕੁਝ ਬਰਾਬਰ ਆ। ਉਸ ਥਾਂ 'ਤੇ ਜ਼ਿਆਦਾ ਜਾਂ ਘੱਟ, ਯਾਨੀ ਕਿ ਉੱਚਾ ਨੀਵਾਂ ਉਹ ਹੋ ਹੀ ਨਹੀਂ ਸਕਦਾ, ਕਿਉਂਕਿ ਸਾਨੂੰ ਪਤਾ ਵਾ ਸਾਹਮਣੇ ਵਾਲਾ ਵੀ ਮੈਂ ਹੀ ਹਾਂ, ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਵੀ ਸਾਹਮਣੇ ਵਾਲਾ ਅਸੀਂ ਹੀ ਹਾਂ, ਸਭ ਕੁਝ ਅਸੀਂ ਹੀ ਹਾਂ ਅਤੇ ਕਿਸੇ 'ਚ ਕੋਈ ਫਰਕ ਨਹੀਂ ਆ। ਇਹ ਵਨਨੈਸ ਤਾਂ ਹੁੰਦੀ ਆ ਕਿ ਜਿਵੇਂ ਮਤਲਬ ਸਰੀਰ ਆ, ਮੇਰੇ ਸਰੀਰ ਦਾ ਜਿਵੇਂ ਹਿੱਸਾ ਕੋਈ ਵੀ, ਜਿਵੇਂ ਹੱਥ ਆ ਅਤੇ ਹੱਥ ਵੀ ਮੇਰੇ ਸਰੀਰ ਦਾ ਹਿੱਸਾ ਵਾ। ਹੁਣ ਹੱਥ ਨੂੰ ਮੈਂ ਬੁਰਾ ਕਿਵੇਂ ਕਰ ਸਕਦਾ, ਨੁਕਸਾਨ ਕਿਵੇਂ ਕਰ ਸਕਦਾ? ਇਸੇ ਤਰ੍ਹਾਂ ਸਾਨੂੰ ਪਤਾ ਲੱਗ ਜਾਂਦਾ ਸਾਹਮਣੇ ਵਾਲਾ ਵੀ ਮੈਂ ਹੀ ਹਾਂ ਅਤੇ ਫਿਰ ਉਹਨੂੰ ਨੁਕਸਾਨ ਕਿਵੇਂ ਕਰ ਸਕਦੇ ਹਾਂ। ਜਿਵੇਂ ਹੁਣ ਕੀ ਆ, ਦਵੈਤ ਆ, ਦੋ ਹਿੱਸੇ ਆ, ਦੋ ਜਾਂ ਦੋ ਤੋਂ ਜ਼ਿਆਦਾ ਫਰਕ ਕਰਦੇ ਰਹਿੰਦੇ ਆ ਚੰਗਾ ਬੁਰਾ ਦਾ ਇੱਧਰ ਇੱਧਰ, ਅਤੇ ਉਸ ਦੇ ਅੰਦਰ ਸਭ ਕੁਝ ਇੱਕ ਹੀ ਆ। ਅਤੇ ਇਹ ਆਪਣਾ ਜਿਵੇਂ ਜਿੰਨਾ ਤੱਕ ਇਹ ਜਾਣਕਾਰੀ ਪਹੁੰਚਣ ਡਈ ਆ, ਉਹਨਾਂ ਨੇ ਇਹ ਪੰਜਵੀਂ ਡਿਮੈਂਸ਼ਨ ਹੌਲੀ ਹੌਲੀ ਆਪਣੇ ਅੰਦਰ ਕੰਮ ਕਰਕੇ ਉਸੇ ਤਰ੍ਹਾਂ ਦਾ ਪ੍ਰਗਟ ਕਰਨਾ। ਅਤੇ ਇਹ ਸਾਡਾ ਕੰਮ ਆ, ਜਿੰਨਾ ਤੱਕ ਇਹ ਜਾਣਕਾਰੀ ਪਹੁੰਚਣ ਡਈ ਆ, ਅਸੀਂ ਉਸ ਤਰ੍ਹਾਂ ਦਾ ਬਹੁਤ ਸੋਹਣਾ ਸੰਸਾਰ ਇਹ ਪ੍ਰਗਟ ਕਰਨਾ। ਕਾਫੀ ਜ਼ਿਆਦਾ ਬਦਲਾਅ ਆਉਣ ਡਿਆ, ਸਰੀਰ ਦੇ ਅੰਦਰ ਵੀ ਕਾਫੀ ਜ਼ਿਆਦਾ ਬਦਲਾਅ ਆਉਣ ਡਿਆ। ਅਤੇ ਇਸ ਤਰ੍ਹਾਂ ਪੰਜਵੀਂ ਡਿਮੈਂਸ਼ਨ shift ਹੋਣਾ। ਹੁਣ ਇਹ ਵੇਖੋ ਕਿ ਆਲੇ ਦੁਆਲੇ ਵੀ ਕੋਈ ਬਿਮਾਰੀ ਵੀ ਨਹੀਂ ਹੋਣੀ ਉਸ ਡਿਮੈਂਸ਼ਨ ਦੇ ਅੰਦਰ, ਅਤੇ ਲੜਾਈ ਵੀ ਕੋਈ ਹੋਣੀ, ਬਿਮਾਰੀ ਵੀ ਨਹੀਂ ਕੋਈ ਹੋਣੀ, ਕਿਉਂਕਿ ਸ਼ਾਂਤੀ ਬਹੁਤ ਜ਼ਿਆਦਾ ਹੋਣੀ, ਲੜਾਈ ਤਾਂ ਕੋਈ ਹੋ ਨਹੀਂ ਸਕਦੀ ਉਸ ਦੇ ਅੰਦਰ। ਜਿਹੜੀ ਬਿਮਾਰੀ ਨਹੀਂ ਹੋਣੀ, ਆਪਣਾ ਹੁਣ ਪੱਕਾ ਵਾ ਵੀ ਇੰਨੀ ਕੁ ਉਮਰ ਤੋਂ ਬਾਅਦ ਬੁਢਾਪਾ ਹੋ ਗਿਆ ਆਪਣਾ ਅਤੇ ਉਮਰ ਜ਼ਿਆਦਾ ਹੋ ਗਈ, ਫਿਰ ਬਿਮਾਰੀਆਂ ਆਉਣੀਆਂ ਹੀ ਆਉਣੀਆਂ ਵਾ। ਅਤੇ ਸਹੀ ਖਾਣਾ ਨਾ ਖਾਵਾਂਗੇ ਫਿਰ ਵੀ ਬਿਮਾਰੀ ਆਉਣੀ ਹੀ ਆਉਣੀ ਆ। ਸਾਨੂੰ ਨਿਊਟ੍ਰੀਸ਼ਨ ਚਾਹੀਦਾ, ਉਹ ਨਿਊਟ੍ਰੀਸ਼ਨ ਤੋਂ ਬਗੈਰ ਨਿਊਟ੍ਰੀਸ਼ਨ ਦੀ ਘਾਟ ਹੋ ਜਾਊਗੀ। ਇਹ ਆਉਣ ਵਾਲੇ ਸਮੇਂ ਦੇ ਅੰਦਰ ਹੌਲੀ ਹੌਲੀ ਜਿਹੜੀ ਸਾਡੀ ਜ਼ਰੂਰਤ ਹੈ ਸਰੀਰ ਦੀ, ਇਹ ਬਸ ਇਸੇ ਤਰ੍ਹਾਂ ਇਸ ਊਰਜਾ ਤੋਂ ਦੁਆਰਾ ਹੀ ਹੋਈ ਜਾਣੀ ਆ, ਸਾਨੂੰ ਖਾਣੇ ਦੀ ਜ਼ਰੂਰਤ ਤਾਂ ਪੈਣੀ ਨਹੀਂ। ਅਤੇ ਜਿਹੜੀ ਆਪਣੀ ਬਿਮਾਰੀ ਆ, ਉਹ ਵੀ ਸਾਡਾ ਜਿਹੜਾ ਮੰਨਣਾ ਵਾ ਵੀ ਇੰਨੇ ਉਮਰ ਤੱਕ ਬਿਮਾਰੀ ਹੋਣੀ, ਉਹ ਵੀ ਬਿਮਾਰੀ ਨਹੀਂ ਹੋਣੀ, ਕਿਉਂਕਿ ਆਉਣ ਵਾਲੇ ਡਿਮੈਂਸ਼ਨ 'ਚ ਕੋਈ ਬਿਮਾਰੀ ਹੋਣੀ ਹੀ ਨਹੀਂ ਆ, ਕਿਉਂਕਿ ਉਸ ਡਿਮੈਂਸ਼ਨ ਦੇ ਅੰਦਰ ਜਿਹੜੀ ਬਿਮਾਰੀ ਆ ਉਹ ਐਗਜ਼ਿਸਟ ਹੀ ਨਹੀਂ ਕਰ ਸਕਦੀ, ਉਹ ਹੋ ਨਹੀਂ ਸਕਦੀ। ਇਹਨੂੰ ਇੱਦਾਂ ਮੰਨ ਲਓ ਕਿ ਜਿਵੇਂ ਰਾਤ ਆ, ਰਾਤ ਦੇ ਅੰਦਰ ਕਮਰੇ ਦੇ ਅੰਦਰ ਹਨੇਰਾ ਹੈ, ਜਦੋਂ ਅਸੀਂ ਬਲਬ ਜਗਾਉਂਦੇ ਹਾਂ ਤਾਂ ਹਨੇਰਾ ਕਿੱਥੇ ਚਲ ਜਾਂਦਾ ਹੈ? ਯਾਨੀ ਕਿ ਜਿਹੜਾ ਹਨੇਰਾ ਵਾ ਰੋਸ਼ਨੀ ਦੀ ਗੈਰ ਹਾਜ਼ਰੀ ਦੇ ਅੰਦਰ ਸੀ। ਜਦੋਂ ਅਸੀਂ ਬਲਬ ਜਗਾਇਆ ਤਾਂ ਫਿਰ ਹਨੇਰਾ ਕਿੱਥੇ ਚਲ ਗਿਆ? ਗਾਇਬ ਹੋ ਗਿਆ। ਯਾਨੀ ਕਿ ਹਨੇਰਾ ਤਾਂ ਵਾ ਜਿੱਥੇ ਰੋਸ਼ਨੀ ਨਹੀਂ ਆ। ਇਸੇ ਤਰ੍ਹਾਂ ਜਿਹੜੀ ਫਰੀਕੁਐਂਸੀ ਬਹੁਤ ਜ਼ਿਆਦਾ ਹਾਈ ਆ, ਬਹੁਤ ਜ਼ਿਆਦਾ ਉੱਚੀ ਆ, ਉਸ ਫਰੀਕੁਐਂਸੀ ਦੇ ਅੰਦਰ ਬਿਮਾਰੀ ਹੋ ਹੀ ਨਹੀਂ ਸਕਦੀ। ਅਤੇ ਇਸ ਡਿਮੈਂਸ਼ਨ ਦੇ ਅੰਦਰ ਜਿਹੜੀ ਬਿਮਾਰੀ ਆ ਉਹ ਅਸੀਂ ਐਕਸਪੀਰੀਅੰਸ ਕਰਨਾ ਸੀ, ਇਸ ਕਰਕੇ ਇਸ ਡਿਮੈਂਸ਼ਨ ਦੇ ਅੰਦਰ ਐਕਸਪੀਰੀਅੰਸ ਕਰਨ ਡੇ ਆ। ਅਤੇ ਜਦੋਂ ਆਪਣਾ ਉਹ ਜਿਹੜੀ ਫਰੀਕੁਐਂਸੀ ਕਾਫੀ ਜ਼ਿਆਦਾ ਉੱਚੀ ਹੋ ਗਈ ਤਾਂ ਹੌਲੀ ਹੌਲੀ ਸਾਡੀ ਬਿਮਾਰੀਆਂ ਹੌਲੀ ਹੌਲੀ ਘਟਦੀਆਂ ਜਾਣੀਆਂ ਅਤੇ ਇੱਕ ਟਾਈਮ ਆਉਣਾ ਸਾਡੇ ਅੰਦਰ ਬਿਮਾਰੀ ਹੋ ਹੀ ਨਹੀਂ ਸਕਦੀ। ਜੇ ਕੋਈ ਹੋਊਗੀ ਤਾਂ ਫਿਰ ਵੀ ਉਹਨੂੰ ਉਸੇ ਵੇਲੇ ਠੀਕ ਕਰ ਸਕਦੇ ਹਾਂ ਟੈਨਸ਼ਨ ਦੇ ਨਾਲ ਹੀ, ਉਹਦੇ ਬਾਰੇ ਸੋਚ ਕੇ। ਅਤੇ ਇਸ ਕਰਕੇ ਅਗਲੀ ਡਿਮੈਂਸ਼ਨ 'ਚ ਬਿਮਾਰੀ ਕੋਈ ਵੀ ਨਹੀਂ ਹੋਣੀ ਅਤੇ ਇੰਨਾ ਜ਼ਿਆਦਾ ਵਧੀਆ ਸੰਸਾਰ ਆ ਆਉਣ ਵਾਲੇ ਟਾਈਮ 'ਤੇ। ਹੁਣ ਤੁਸੀਂ ਸੋਚੋਗੇ ਵੀ ਆਲੇ ਦੁਆਲੇ ਦੇਖ ਕੇ ਕਿਤੇ ਇਹ ਤਾਂ ਸਭ ਕੁਝ ਉਲਟ ਉਲਟ ਲੱਗਦਾ ਪਿਆ ਵਾ, ਪਾਣੀ ਵੀ ਆਪਣਾ ਬਹੁਤ ਖਰਾਬ ਹੈ, ਹਵਾ ਵੀ ਖਰਾਬ ਹੈ, ਖਾਣਾ ਵੀ ਖਰਾਬ ਹੈ, ਬਿਮਾਰੀਆਂ ਤਾਂ ਵੱਧਦੀਆਂ ਹੀ ਜਾਣ ਡੀਆਂ ਵਾ।
ਅਤੇ ਕਾਫੀ ਜ਼ਿਆਦਾ ਇਹ ਸਭ ਕੁਝ ਉਲਟ ਉਲਟ ਜਿਹੜਾ ਜੋ ਮੈਂ ਦੱਸਿਆ ਉਹਦੇ ਤੋਂ ਉਲਟ ਉਲਟ ਤਾਂ ਹੁੰਦਾ ਹੀ ਜਾਣ ਡਿਆ, ਅਤੇ ਅਗਲੀ ਡਿਮੈਂਸ਼ਨ ਕਿਵੇਂ ਆਊਗੀ? ਇਹਨੂੰ ਇੱਦਾਂ ਸਮਝ ਲਓ ਵੀ ਜਿਹੜਾ ਡਿਮੈਂਸ਼ਨ ਹੈ ਸਾਡਾ, ਜਿਹੜਾ ਚੇਤਨਾ ਸਤਰ ਸੀ, ਇੱਥੇ ਚੇਤਨਾ ਦਾ ਪੱਧਰ ਹੋਣ ਦੇ ਕਰਕੇ, ਲੈਵਲ ਹੋਣ ਦੇ ਕਰਕੇ ਆਪਣਾ ਸੰਸਾਰ ਇੱਦਾਂ ਦਾ ਹੈ। ਹੁਣ ਜਿਵੇਂ ਜਿਵੇਂ ਚੇਤਨਾ ਦਾ ਪੱਧਰ ਉੱਪਰ ਵੱਧਦਾ ਜਾਵੇਗਾ, ਵੱਧਦਾ ਜਾਵੇਗਾ, ਅਤੇ ਜਿੰਨਾ ਜ਼ਿਆਦਾ ਉੱਪਰ ਜਾਏਗਾ ਉਸੇ ਤਰ੍ਹਾਂ ਦਾ ਤਾਂ ਸੰਸਾਰ ਹੋਊਗਾ। ਜੇ ਅਸੀਂ ਬਦਲਾਂਗੇ ਤਾਂ ਜਿਹੜਾ ਬਾਹਰੀ ਸੰਸਾਰ ਇਹ ਬਦਲਣਾ ਸ਼ੁਰੂ ਹੋ ਜਾਣਾ। ਆਪਣਾ ਕੰਮ ਆ ਅਸੀਂ ਪਹਿਲੋਂ ਇਹ ਬਦਲਾਅ ਕਰਨਾ। ਜਦੋਂ ਬਦਲਾਅ ਕਰਾਂਗੇ ਉਸ ਬਦਲਾਅ ਦਾ ਅਸਰ ਬਾਕੀਆਂ 'ਤੇ ਵੀ ਹੋਣਾ ਵਾ। ਹੌਲੀ ਹੌਲੀ ਬਦਲਾਅ ਹੁੰਦਾ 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 ਤੇਜ਼ ਕਾਫੀ ਜ਼ਿਆਦਾ ਹੁੰਦਾ ਹੁੰਦਾ ਅਤੇ ਇਹ ਸਾਰਾ ਜਿਹੜੀ ਡਿਮੈਂਸ਼ਨ ਹੈ ਪੂਰੀ ਜ਼ਿਆਦਾ ਸਟੇਬਲ ਹੋ ਜਾਣੀ ਹੈ ਕਾਫੀ ਸਾਲਾਂ ਦੇ ਅੰਦਰ। ਅਤੇ ਇਹਦੀ ਸ਼ੁਰੂਆਤ ਕਾਫੀ ਸਾਲਾਂ ਦੇ ਅੰਦਰ ਪਹਿਲੋਂ ਹੋਣੀ ਸ਼ੁਰੂ ਹੋ ਗਈ। ਅਤੇ ਇਹ ਪੰਜਵੀਂ ਡਿਮੈਂਸ਼ਨ ਹੈ। ਜਾਣੀ ਕਿ ਜਿਹੜੇ ਆਖਦੇ ਪਏ ਵੀ ਇਹ ਦੁਨੀਆ ਤਬਾਹ ਹੋ ਜਾਣੀ ਆ, ਇਹ ਬਹੁਤ ਜ਼ਿਆਦਾ ਬੁਰਾ ਹੋ ਜਾਣਾ ਵਾ, ਇਹ ਲੜਾਈ ਹੋ ਜਾਣੀ, ਇੱਦਾਂ ਕੁਝ ਨਹੀਂ ਹੋਣਾ, ਕਿਉਂਕਿ ਸੰਸਾਰ ਸਾਡੀ ਚੇਤਨਾ ਪ੍ਰਗਟ ਕਰਦੀ ਹੈ। ਜਿਸ ਪਾਸੇ ਵੱਲ ਸਾਡਾ ਧਿਆਨ ਹੋਊਗਾ ਉਹ ਚੀਜ਼ ਤਾਂ ਪ੍ਰਗਟ ਹੋਣੀ ਹੈ। ਜੇ ਅਸੀਂ ਖਬਰਾਂ ਵੱਲ ਵੇਖ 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 ਕੇ ਅਸੀਂ ਆਖਾਂਗੇ ਕਿ ਹਾਂ ਵੀ ਲੜਾਈ ਹੋ ਜਾਣੀ ਹੈ, ਉਹ ਤਾਂ ਹੋਣੀ ਆ ਕਿਉਂਕਿ ਅਸੀਂ ਸਾਡੀ ਆਪਣੀ ਊਰਜਾ ਉੱਧਰ ਦੇਣ ਡੇ ਹਾਂ। ਜੇ ਬਹੁਤ ਸਾਰੇ ਲੋਕ ਸ਼ਾਂਤੀ ਦੀ ਫਰੀਕੁਐਂਸੀ ਦੇ ਅੰਦਰ ਆਉਣ ਅਤੇ ਇਹੀ ਨਾ ਦੇਣ ਵੀ ਬਾਹਰੀ ਸੰਸਾਰ ਦੇ ਅੰਦਰ ਲੜਾਈ ਹੋਊ, ਤਾਂ ਫਿਰ ਉਹ ਹੋ ਹੀ ਨਹੀਂ ਸਕਦੀ। ਜੇ ਅੰਦਰ ਸ਼ਾਂਤੀ ਆ ਤਾਂ ਬਾਹਰ ਲੜਾਈ ਹੋ ਹੀ ਨਹੀਂ ਸਕਦੀ, ਕਿਉਂਕਿ ਚੇਤਨਾ ਜਿਹੜੀ ਆ ਉਹ ਐਕਸੈਪਟ ਹੀ ਨਹੀਂ ਕਰ ਸਕਦੀ ਵੀ ਲੜਾਈ ਨੂੰ। ਇਸ ਕਰਕੇ ਸਾਡੇ ਧਿਆਨ ਦੇ ਹਿਸਾਬ ਨਾਲ ਇਹ ਨਹੀਂ ਵੀ ਕੋਈ ਆਲੇ ਦੁਆਲੇ ਕਹਿਣਾ ਸ਼ੁਰੂ ਕਰ ਦੇ ਅਤੇ ਇਹ ਹੋ ਜਾਣਾ, ਇਹ ਬੁਰਾ ਹੋ ਜਾਣਾ, ਇਹ ਬੁਰਾ ਹੋ ਜਾਣਾ। ਇਹ ਬਸ ਆਪਣੀ ਆਦਤ ਪਈ ਆ ਅਸੀਂ ਬਾਹਰੀ ਸੰਸਾਰ ਦੇ ਉੱਤੇ ਡਿਪੈਂਡ ਹੋਣ ਦੀ ਵੀ ਉਹ ਸਾਨੂੰ ਦੱਸੂਗਾ ਕਿ ਕੀ ਕੀ ਕਰਨਾ ਵਾ ਅਤੇ ਕੀ ਕੀ ਹੋਣਾ ਵਾ। ਬਲਕਿ ਸੰਸਾਰ 'ਤੇ ਅਸੀਂ ਖੁਦ ਪ੍ਰਗਟ ਕਰਨ ਡੇ ਹਾਂ ਅਤੇ ਉਸ ਦੇ ਦੁਆਰਾ ਹੋ ਕੇ ਅਸੀਂ ਉਹ ਦੇਖ ਕੇ ਅਤੇ ਫਿਰ ਸੰਸਾਰ ਉੱਥੋਂ ਦਾ ਪ੍ਰਗਟ ਕਰਨਾ ਸ਼ੁਰੂ ਕਰੀ ਜਾਣ ਡੇ ਹਾਂ। ਜਾਣੀ ਕਿ ਸੰਸਾਰ ਸਾਡੇ ਵੱਲੋਂ ਹੀ ਪ੍ਰਗਟ ਹੋਣ ਡਿਆ ਵਾ, ਅਤੇ ਜਿਹੜਾ ਪ੍ਰਗਟ ਹੋਇਆ ਪਿਆ ਵਾ ਉਹ ਬਾਹਰੀ ਸੰਸਾਰ ਵੱਲ ਵੇਖ ਕੇ ਅਸੀਂ ਦੁਬਾਰਾ ਲਗਾਤਾਰ ਉਸੇ ਤਰ੍ਹਾਂ ਦਾ ਹੀ ਪ੍ਰਗਟ ਕਰੀ ਜਾਣ ਡੇ। ਇਸੇ ਕਰਕੇ ਸੰਸਾਰ ਇੱਦਾਂ ਦਾ ਹੀ ਰਹਿੰਦਾ ਵਾ। ਇਸੇ ਤਰ੍ਹਾਂ ਇੰਨੇ ਸਾਲਾਂ ਦੇ ਅੰਦਰ ਇੱਦਾਂ ਦਾ ਹੀ ਸੰਸਾਰ ਰਿਹਾ ਵਾ। ਪਰ ਜਦੋਂ ਅਸੀਂ ਆਪਣਾ ਅੰਦਰ ਬਦਲਾਂਗੇ, ਜੋ ਆਪਣਾ ਅਸਲੀ ਸਰੂਪ ਉਹ ਜਾਣਾਂਗੇ, ਜੋ ਆਪਣਾ ਅਸਲੀ ਸਰੂਪ ਕੀ ਆ, ਪਿਆਰ ਆ, ਸ਼ਾਂਤੀ ਆ, ਖੁਸ਼ੀ ਆ, ਆਨੰਦ ਆ, ਅਤੇ ਜਦੋਂ ਉਸ ਦੇ ਅੰਦਰ ਆਪਣੀ ਫਰੀਕੁਐਂਸੀ ਵਧਾਵਾਂਗੇ ਤਾਂ ਉੱਥੇ ਆਊਗੀ, ਤਾਂ ਬਾਹਰੀ ਸੰਸਾਰ ਵੀ ਉੱਦਾਂ ਦਾ ਹੌਲੀ ਹੌਲੀ ਹੋਣਾ ਸ਼ੁਰੂ ਹੋ ਜਾਏਗਾ। ਜਾਣੀ ਕਿ ਬਾਹਰੀ ਸੰਸਾਰ ਜਿਹੜਾ ਆਪਣਾ ਚੇਤਨਾ ਦਾ ਪ੍ਰਗਟੀਕਰਨ ਆ, ਜਦੋਂ ਚੇਤਨਾ ਦਾ ਪੱਧਰ ਉੱਚਾ ਹੋ ਗਿਆ ਤਾਂ ਬਾਹਰੀ ਸੰਸਾਰ ਵੀ ਉੱਦਾਂ ਦਾ ਹੀ ਹੋ ਜਾਣਾ। ਅਤੇ ਗੱਲ ਸਾਰੀ ਅੰਦਰ ਦੀ ਆ। ਬਾਹਰੀ ਸੰਸਾਰ ਵੱਲ ਵੇਖ ਕੇ ਜਾਣੀ ਕਿ ਆਪਣਾ ਸਾਰੀ ਊਰਜਾ ਉੱਧਰ ਦੇ ਕੇ ਅਤੇ ਉਹ ਰਿਐਲਿਟੀ ਪ੍ਰਗਟ ਕਰੀ ਜਾਵਾਂਗੇ ਅਤੇ ਫਿਰ ਉੱਥੇ ਉੱਦਾਂ ਦੀ ਹੀ ਰਿਐਲਿਟੀ ਰਹਿਣੀ ਹੈ। ਇਸ ਕਰਕੇ ਆਪਣਾ ਸ਼ੁਰੂਆਤ ਸਾਨੂੰ ਖੁਦ ਤੋਂ ਕਰਨੀ ਪੈਣੀ ਆ। ਸਾਨੂੰ ਅੱਗੇ ਹੋ ਕੇ ਜਿਹੜੀ ਵੀ ਊਰਜਾ ਵਾ ਆਪਣੀ ਆਪਣੇ ਸਹੀ ਥਾਂ ਦੇ ਉੱਤੇ ਲਾਉਣੀ ਪੈਣੀ ਆ, ਤਾਂ ਕਿ ਕਿਉਂਕਿ ਸੰਸਾਰ ਸਾਡੀ ਚੇਤਨਾ ਨੇ ਪ੍ਰਗਟ ਕੀਤਾ ਵਾ, ਬਸ ਅਸੀਂ ਇਨਫਲੂਐਂਸ ਹੋਈ ਜਾਂਦੇ ਹਾਂ ਬਾਹਰੀ ਸੰਸਾਰ ਵੱਲੋਂ। ਬਾਹਰੀ ਸੰਸਾਰ ਦੱਸੀ ਜਾਂਦਾ ਵੀ ਇੱਦਾਂ ਇੱਦਾਂ ਦਾ ਸੰਸਾਰ ਪ੍ਰਗਟ ਕਰੋ। ਇਸੇ ਕਰਕੇ ਤਾਂ ਲੜਾਈਆਂ ਵਾਲਾ ਸੰਸਾਰ ਪ੍ਰਗਟ ਹੋਈ ਜਾਣ ਡਿਆ।
ਤਾਂ ਹੁਣ ਸਮਾਂ ਵਾ ਆਪਣੀ ਊਰਜਾ ਆਪਣੇ ਹੱਥ ਵਿੱਚ ਲੈਣ ਦੀ ਤੇ ਬਾਹਰੀ ਸੰਸਾਰ ਬਹੁਤ ਵਧੀਆ ਪ੍ਰਗਟ ਕਰਨ ਦੀ ਤੇ ਆਪਣਾ ਸਾਰਾ ਧਿਆਨ ਉੱਧਰ ਪ੍ਰਗਟ ਕਰਨ ਦੇ ਲਈ ਲਾ ਦੇਣਾ। ਹੁਣ ਇਹ ਸੋਚਦੇ ਹਾਂ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਵਾ ਆਪਣੇ ਸੰਸਾਰ ਦੇ ਅੰਦਰ, ਜਿਹਦੇ ਅੰਦਰ ਅਸੀਂ ਇਹ ਦੇਖਦੇ ਹਾਂ ਵੀ ਅਸੀਂ ਇੱਕ ਸਮੱਸਿਆ ਦਾ ਹੱਲ ਕਰਨਾ ਸ਼ੁਰੂ ਕਰ ਦਿੰਦੇ ਹਾਂ ਵੀ ਜਿਵੇਂ ਪਾਣੀ ਆ, ਪਾਣੀ ਇਕੱਲੇ ਦੀ ਸਮੱਸਿਆ ਦਾ ਹੱਲ ਕਰ ਲਓ, ਹਵਾ ਸਾਫ਼ ਕਰਨ ਦੀ ਇਕੱਲੀ ਦੀ ਸਮੱਸਿਆ ਦਾ ਹੱਲ ਕਰ ਲਓ, ਜਾਂ ਕੋਈ ਮਤਲਬ ਜਾਣੀ ਕਿ ਘਾਟ ਹੈ ਕਿਸੇ ਚੀਜ਼ ਦੀ, ਜਿਵੇਂ ਖਾਣੇ ਦੀ ਘਾਟ ਆ ਅਤੇ ਖਾਣਾ ਸਾਰਿਆਂ ਤੱਕ ਪੂਰਾ ਨਹੀਂ ਪਹੁੰਚਣ ਡਿਆ, ਇਸ ਕਰਕੇ ਉਸ ਸਮੱਸਿਆ ਦੇ ਵੱਲ ਊਰਜਾ ਦੇਣੀ ਸ਼ੁਰੂ ਕਰ ਦਿਓ। ਇਸ ਦੀ ਬਜਾਏ ਇਕੱਲੀ ਇੱਕ ਸਮੱਸਿਆ ਵੱਲ, ਭਾਵੇਂ ਆਪਣੀ ਖੁਦ ਦੀ ਸਮੱਸਿਆ ਹੋ ਅਤੇ ਭਾਵੇਂ ਬਾਹਰੀ ਸੰਸਾਰ ਸਾਰੇ ਦੀ ਸਮੱਸਿਆ ਹੋ, ਯਾਨੀ ਕਿ ਦੇਸ਼ ਦੀ ਸਮੱਸਿਆ ਹੋ ਜਾਂ ਪੂਰੀ ਧਰਤੀ ਦੇ ਉੱਤੇ ਕੋਈ ਸਮੱਸਿਆ ਹੋ ਬਹੁਤ ਵੱਡੀ, ਉਸ ਦੀ ਬਜਾਏ ਸਾਨੂੰ ਆਪਣੀ ਸਾਰੀ ਊਰਜਾ ਇੱਕ ਸੰਸਾਰ ਹੀ ਇਹੋ ਜਿਹਾ ਪ੍ਰਗਟ ਕਰਨ ਦੀ ਲੋੜ ਆ ਜਿਹਦੇ ਕਰਕੇ ਆਪਣੀ ਊਰਜਾ ਜਿਹੜੀ ਆ ਉਸ ਇਕੱਲੇ ਸੰਸਾਰ ਪ੍ਰਗਟ ਕਰਨ ਦੇ ਵੱਲ ਲੱਗ ਜੇ। ਉਹ ਸੰਸਾਰ ਜਿਸ ਦੇ ਅੰਦਰ ਇਹ ਸਮੱਸਿਆ ਹੋਵੇ ਨਾ, ਯਾਨੀ ਕਿ ਇਕੱਲੀ ਇਕੱਲੀ ਸਮੱਸਿਆ ਦਾ ਹੱਲ ਕਰਨ ਦੀ ਬਜਾਏ ਅਸੀਂ ਸੰਸਾਰ ਹੀ ਅੰਦਰੋਂ ਇਹੋ ਜਿਹਾ ਪ੍ਰਗਟ ਕਰੀਏ ਜਿਹਦੇ ਅੰਦਰੋਂ ਸਮੱਸਿਆ ਹੈ ਹੀ ਨਹੀਂ ਹੈ, ਜੋ ਸਾਡੇ ਲਈ ਵੀ ਸਹੀ ਹੈ ਅਤੇ ਸਾਰੇ ਲੋਕਾਂ ਦੇ ਲਈ ਵੀ ਸਹੀ ਆ। ਇਸ ਕਰਕੇ ਸਾਡਾ ਕੰਮ ਹੈ ਬਾਹਰੀ ਸੰਸਾਰ ਉੱਦਾਂ ਦਾ ਪ੍ਰਗਟ ਕਰਨਾ ਜਿਹੜਾ ਬਹੁਤ ਵਧੀਆ ਵਾ ਅਤੇ ਜਿਸ ਦੇ ਅੰਦਰ ਆ ਜਿੰਨੀਆਂ ਵੀ ਸਮੱਸਿਆ ਉਹ ਹੈ ਹੀ ਨਹੀਂ ਆ। ਇਸ ਕਰਕੇ ਆਪਣਾ ਸਾਰਾ ਧਿਆਨ ਇੱਕੋ ਪਾਸੇ ਲਾ ਕੇ ਵਧੀਆ ਸੰਸਾਰ ਪ੍ਰਗਟ ਕਰਨਾ ਵਾ। ਅਤੇ ਜਿਹੜਾ ਸੰਸਾਰ ਅਸੀਂ ਖੁਦ ਹੀ ਪ੍ਰਗਟ ਕਰਾਂਗੇ, ਹੋਰ ਕਿਸੇ ਨੇ ਆ ਕੇ ਨਹੀਂ ਪ੍ਰਗਟ ਕਰਨਾ। ਕਿਸੇ ਨੇ ਸਾਨੂੰ ਨਹੀਂ ਬਚਾਉਣਾ, ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਹੀਂ ਬਚਾਉਣਾ, ਕੋਈ ਅਵਤਾਰ ਨੇ ਧਾਰਨ ਨਹੀਂ ਕਰਨਾ ਅਤੇ ਕਿਸੇ ਨੇ ਸਾਨੂੰ ਨਹੀਂ ਬਚਾਉਣਾ। ਕਿਉਂਕਿ ਬਚਾਉਣ ਦਾ ਕੰਮ ਜਿਹੜਾ ਵਾ ਉਹ ਆਪਣੀ ਚੇਤਨਾ ਦਾ ਸਭ ਤੋਂ ਥੱਲੇ ਪੱਧਰ ਹੁੰਦਾ, ਉਦੋਂ ਬਚਾਅ ਹੁੰਦਾ ਜਦੋਂ ਚੇਤਨਾ ਦਾ ਪੱਧਰ ਵੱਧਦਾ ਜਾਂਦਾ। ਫਿਰ ਸਾਨੂੰ ਪਤਾ ਲੱਗ ਜਾਂਦਾ ਸੰਸਾਰ ਤਾਂ ਅਸੀਂ ਖੁਦ ਹੀ ਪ੍ਰਗਟ ਕੀਤਾ। ਜਦੋਂ ਪ੍ਰਗਟ ਅਸੀਂ ਖੁਦ ਕੀਤਾ, ਕਿੰਨੇ ਚੇਤਨਾ ਨੇ ਪ੍ਰਗਟ ਕੀਤਾ। ਜਦੋਂ ਚੇਤਨਾ 'ਤੇ ਕੰਮ ਕਰਕੇ ਅਤੇ ਚੇਤਨਾ ਦਾ ਪੱਧਰ ਵਧਾ ਲੈਂਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਵੀ ਅਸੀਂ ਖੁਦ ਹੀ ਪ੍ਰਗਟ ਕੀਤਾ, ਫਿਰ ਸੰਸਾਰ ਅਸੀਂ ਵਧੀਆ ਪ੍ਰਗਟ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸੇ ਤਰ੍ਹਾਂ ਬਹੁਤ ਵਧੀਆ ਸੰਸਾਰ ਆਉਣ ਵਾਲੇ ਸਮੇਂ ਦੇ ਦਿਨਾਂ ਦੇ ਅੰਦਰ ਪ੍ਰਗਟ ਹੋਣਾ। ਕੁਝ ਸਾਲਾਂ ਦੇ ਅੰਦਰ ਬਹੁਤ ਜ਼ਿਆਦਾ ਪ੍ਰੋਸੈਸ ਵੱਧ ਜਾਣਾ ਅਤੇ ਕਾਫੀ 20-30 ਸਾਲਾਂ ਦੇ ਅੰਦਰ ਪੂਰਾ ਸਟੇਬਲ ਹੋ ਜਾਣਾ ਵਾ। 20-30 40 ਸਾਲਾਂ ਦੇ ਅੰਦਰ ਵੀ ਹੋ ਸਕਦਾ, ਪਹਿਲੋਂ ਵੀ ਹੋ ਸਕਦਾ। ਉਹ ਆਪਣੀ ਕੀ ਹੈ ਵੀ ਅਸੀਂ ਕਿੰਨੀ ਛੇਤੀ ਅਸੀਂ ਕਰ ਸਕਦੇ ਹਾਂ, ਇਹ ਆਪਣੇ 'ਤੇ ਆ। ਅਤੇ ਇਹ ਇਸ ਵੀਡੀਓ ਦੇ ਅੰਦਰ ਇਹੀ ਆ, ਬਹੁਤ ਵਧੀਆ ਸੰਸਾਰ ਆਉਣ ਡਿਆ ਵਾ ਅਤੇ ਕੋਈ ਲੜਾਈ ਲੜੂਈ ਵਾਲਾ ਕੁਝ ਨਹੀਂ ਹੋਣ ਡਿਆ ਅਤੇ ਇਹ ਸੰਸਾਰ ਅਸੀਂ ਅੰਦਰੋਂ ਵਧੀਆ ਵਾਲਾ ਖੁਦ ਹੀ ਪ੍ਰਗਟ ਕਰਨਾ। ਅਤੇ ਧੰਨਵਾਦ ਜੀ ਇਹ ਵੀਡੀਓ ਦੇ ਅੰਦਰ।